ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਆਸ਼ੂ। ਤੁਸੀਂ ਦੇਖ ਰਹੇ ਹੋ ਸਾਡਾ ਫੇਸਬੁੱਕ ਤੇ YouTube channel Jan Shakti News Punjab. ਅੱਜ ਜਗਰਾਉਂ ਸ਼ਹਿਰ ਵਿੱਚ ਨਗਰ ਕੌਂਸਲ ਪ੍ਰਧਾਨ ਦੀਆਂ ਚੋਣਾਂ ਹੋਈਆਂ। ਦਿਖਾਉਂਦੇ ਹਾਂ ਤੁਹਾਨੂੰ ਉੱਥੋਂ ਦੀਆਂ ਮੌਕੇ ਦੀ ਤਸਵੀਰਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਇੱਕ ਲੈ ਲਓ, ਤੁਹਾਡੀ ਮਿਹਨਤ। ਮੈਡਮ ਮਾਨੂਕੇ ਜਿੰਦਾਬਾਦ, ਸਰਦਾਰ ਕੰਵਰਪਾਲ ਸਿੰਘ ਜਿੰਦਾਬਾਦ, ਜੱਗੀ ਵੀਰ ਜਿੰਦਾਬਾਦ।
ਤੁਸੀਂ ਇੱਧਰ।
ਜੱਗੀ ਕੋਲ ਚੱਲ ਜਾ।
ਥੋੜਾ ਥੱਲੇ ਕਰ ਲਓ। ਇੱਕ ਮਿੰਟ ਗੋਲਡ ਦੀ, ਇੱਕ ਮਿੰਟ। ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਹੋਈ ਹੈ ਜੀ, ਕੀ ਕਹੋਗੇ ਜੀ, ਹੁਣ ਕਿੰਨਾ ਕੁ ਟਾਈਮ ਹੈ ਤੁਹਾਡੇ ਕੋਲ ਜਗਰਾਉਂ ਦਾ ਵਿਕਾਸ ਕਰਨ ਲਈ ਜੀ?
ਸਭ ਤੋਂ ਵੱਡੀ ਗੱਲ ਤਾਂ ਮੇਰੇ ਜਗਰਾਉਂ ਦੇ ਵਿੱਚ ਸਭ ਤੋਂ ਵੱਡੀ ਕੂੜੇ ਦੀ ਸਮੱਸਿਆ ਸੀ ਤੇ ਇੱਕ ਸਾਨੂੰ ਆ ਰਿਹਾ ਹਸਪੀਟਲ ਜਿਹੜਾ 10 ਬੈਡਡ ਹੈ। ਬੇਸ਼ੱਕ ਅਸੀਂ 1.5 ਮਹੀਨੇ ਦੇ ਵਿੱਚ ਜਿਹੜੀ ਨਗਰ ਕੌਂਸਲ ਦਾ ਸਮਾਂ 1.5 ਕੁ 2 ਮਹੀਨੇ ਰਹਿ ਗਿਆ, ਇਹਦੇ ਵਿੱਚ ਸਾਰੇ ਮਤੇ ਪੈਣੇ ਜ਼ਰੂਰੀ ਸੀ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਪਿਛਲੇ ਲਗਾਤਾਰ ਨਗਰ ਕੌਂਸਲ ਕਰਕੇ ਹੀ ਅਟਕੇ ਹੋਏ ਸੀ, ਆਪਸੀ ਰੰਜਿਸ਼ ਖਿੱਚੋਤਾਣ ਜਾਂ ਲੋਕਾਂ ਦਾ ਭਲਾ ਨਾ ਕਰਨਾ, ਅੱਜ ਵੀ ਲੋਕਾਂ ਦੇ ਵਿਕਾਸ ਦੇ ਕੰਮ ਦੇ ਲਈ ਪ੍ਰਧਾਨ ਨੂੰ ਸੀਨੀਅਰ ਵਾਈਸ ਪ੍ਰਧਾਨ ਤੇ ਮੀਤ ਪ੍ਰਧਾਨ ਜੀ ਚੁਣੇ ਆ। ਤੇ ਜਿਹੜੇ ਅਸੀਂ ਤਾਂ ਹਮੇਸ਼ਾ ਵਚਨਬੱਧ ਰਹੇ ਆ ਤੇ ਰਹਾਂਗੇ, ਸ਼ਹਿਰ ਚੋਂ ਕੂੜਾ ਮੁਕਤ ਕਰਨਾ ਜਗਰਾਉਂ ਨੂੰ।
ਲੋਗੋ ਸਹੀ ਕਰਾ ਲਾ।
ਤੇ ਦੂਜੀ ਗੱਲ, ਇੱਕ 10 ਬੈਡਡ ਹਸਪੀਟਲ ਆ ਰਿਹਾ, ਉਹਦੇ ਲਈ ਮਤਾ ਪੈਣਾ ਸੀਗਾ। ਤੀਸਰੀ ਗੱਲ, ਮੇਨ ਜਿਹੜਾ ਕੰਮ ਆ ਪਾਣੀ ਵਾਲਾ, ਜਿਹੜਾ ਹੈਵੀ ਮੈਟਲ ਆਇਆ ਹੋਇਆ ਸੀ, ਉਹਦਾ ਪ੍ਰੋਜੈਕਟ ਅੱਜ ਮੈਂ ਨਗਰ ਕੌਂਸਲ ਦੇ ਰਾਹੀਂ ਤੁਹਾਡੇ ਸਾਰਿਆਂ ਦੇ ਮੀਡੀਅਮ ਲਈ ਵਧਾਈ ਦਿੰਦੀ ਆ ਕਿ ਅੱਜ ਡੋਰ ਟੂ ਡੋਰ ਕਲੈਕਸ਼ਨ the project ਹੁਣੇ ਪਾਸ ਹੋਇਆ। ਉਹਦੇ ਲਈ ਇਹ ਜਲਦੀ, ਜਿੰਨੀ ਜਲਦੀ ਮਤੇ ਪਾ ਪਾ ਭੇਜੀ ਜਾਣਗੇ, ਓਨੀ ਜਲਦੀ ਕੰਮ ਹੋਈ ਜਾਣਗੇ। ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਜਿੰਨੀ ਜਿੰਨੀ ਆਈ ਸੀ, ਮੈਨੂੰ ਲੱਗਦਾ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਸਾਰੀ ਖੜੋਤ ਨੂੰ ਕੱਢਤਾ।
ਕਿੰਨਾ ਕੁ ਫੰਡ ਇੱਥੇ ਸਰਕਾਰੀ ਫੰਡ ਪਿਆ ਆਪਣੇ ਕੋਲ ਜਿਹੜਾ ਹੁਣ ਆਪਾਂ ਖਰਚ ਕਰਕੇ ਜਗਰਾਉਂ ਦਾ ਵਿਕਾਸ ਕਰਾਂਗੇ?
ਸਰਕਾਰੀ ਫੰਡ ਦਾ ਐਕਚੁਅਲੀ ਤਾਂ ਤੁਹਾਨੂੰ ਅਕਾਊਂਟੈਂਟ ਹੀ ਹਿਸਾਬ ਦੇਣਗੇ ਜਾਂ ਇਹਨਾਂ ਨੂੰ ਪਤਾ, ਬਟ ਜਿਹੜਾ ਹੁਣ ਮੈਂ 9 ਕਰੋੜ ਦੀਆਂ ਸੜਕਾਂ ਸਪੈਸ਼ਲ ਅਸਿਸਟੈਂਟ ਫੰਡ ਦੇ ਵਿੱਚੋਂ ਆਈਆਂ, ਉਹ ਇਹਦੇ ਚੋਂ ਨਹੀਂ ਹੈ।
ਨੀਅਰ ਅਬਾਊਟ ਕੁਛ ਪਤਾ ਜੀ? ਜੀ
ਤੇ ਜਿਹੜਾ ਹਸਪੀਟਲ ਬਣਨਾ, ਉਹ ਨਗਰ ਕੌਂਸਲ ਚੋਂ ਨਹੀਂ ਹੈ।
ਜੀ।
ਜਿਹੜੀਆਂ ਅਸੀਂ ਇੱਕ 4 ਕਰੋੜ ਦੀਆਂ ਸੜਕਾਂ ਹੋਰ ਆ, ਉਹ ਨਗਰ ਕੌਂਸਲ ਦੇ ਫੰਡ ਚੋਂ ਆ। ਇੱਕ ਜਿਹੜਾ ਕੂੜਾ ਡੋਰ ਟੂ ਡੋਰ ਕਲੈਕਸ਼ਨ ਦਾ ਫੰਡ ਆਇਆ, ਉਹ ਇਹਦੇ ਚੋਂ। ਬਾਕੀ ਜਿਹੜਾ ਜੋ ਇੱਥੋਂ ਦੀ ਹੈ ਅਕਾਊਂਟ, ਇਹ ਪ੍ਰਧਾਨ ਜੀ ਨੂੰ ਜ਼ਿਆਦਾ ਪਤਾ ਹੋਏਗਾ ਹੁਣ ਜਾਂ ਇਹਨਾਂ ਨੂੰ ਹਿਸਾਬ ਪਤਾ ਹੋਏਗਾ।
ਮਤਲਬ 2-3 ਮਹੀਨਿਆਂ ਚ ਉਮੀਦ ਹੈ ਵੀ ਬਦਲੀ ਜਾਊਗੀ ਜਗਰਾਉਂ ਦੀ ਨੁਹਾਰ।
ਮੈਨੂੰ ਲੱਗਦਾ 15 ਕੁ ਦਿਨਾਂ ਤੋਂ ਦਿਸਣਾ ਸ਼ੁਰੂ ਹੋ ਜਾਏਗਾ ਕੰਮ। Thank you.
ਠੀਕ ਹੈ ਮੈਡਮ ਜੀ।
ਪਹਿਲਾਂ ਸਭ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਭੈਣ ਜੀ ਐਮਐਲਏ ਸਾਹਿਬ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝ ਕੇ ਮੈਨੂੰ ਇਸ ਪੋਸਟ 'ਤੇ ਨਵਾਜਿਆ। ਨੰਬਰ ਦੂਜੀ ਇਹ ਗੱਲ ਹੈ ਜੀ, ਜਿਹੜਾ ਸ਼ਹਿਰ ਦਾ ਵਿਕਾਸ ਕਿੰਨਾ ਰੁਕਿਆ, ਕੂੜੇ ਦਾ ਬੜਾ ਗੰਦ ਪਿਆ ਹੋਇਆ ਸੀ ਇਹਨਾਂ ਲੋਕਾਂ ਦਾ, ਉਹਨੂੰ ਸਾਰਿਆਂ ਨੂੰ ਸਾਫ਼ ਸਫਾਈਆ ਕਰਨਾ ਸਾਡਾ ਸਭ ਤੋਂ ਪਹਿਲਾਂ ਮੁੱਢਲਾ ਫਰਜ਼ ਹੋਊਗਾ।
ਜੀ।
ਬਾਕੀ ਜਿੰਨੇ ਵੀ ਵਿਕਾਸ ਦੇ ਕੰਮ ਅਧੂਰੇ ਸਾਰੇ ਪਏ ਨੇ, ਕਿੰਨੇ ਚਿਰ ਦੇ 4 ਸਾਲ ਤੋਂ ਕੰਮ ਪੈਂਡਿੰਗ ਪਏ ਸਾਰੇ, ਸਾਰਿਆਂ ਨੂੰ ਜਲਦੀ ਤੋਂ ਜਲਦੀ ਅਸੀਂ ਜਲਦੀ ਕਰਾਂਗੇ, 1, 2, 4 ਦਿਨ ਦੇ ਵਿੱਚ ਸ਼ੁਰੂ ਲੋਕਾਂ ਨੂੰ ਦਿਖਾ ਦੇਣਾ ਸ਼ੁਰੂ ਕਰ ਦਾਂਗੇ ਵੀ ਆਹ ਕੰਮ ਇਉਂ ਹੁੰਦੇ ਨੇ।
ਜੀ।
ਉਹ ਵੀ ਇਹਨਾਂ ਆਪਣੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੀ ਰਹਿਨੁਮਾਈ ਥੱਲੇ ਜਿਵੇਂ ਜਿਵੇਂ ਹੁਣ ਡਾਇਰੈਕਸ਼ਨਾਂ ਸਰਕਾਰ ਦੇਈ ਜਾਣਗੇ, ਅਸੀਂ ਉਵੇਂ ਹੀ ਸ਼ਹਿਰ ਦੀ ਨੁਹਾਰ ਬਦਲ ਦਿਆਂਗੇ।
ਠੀਕ ਹੈ।
ਜਿੰਨਾ ਜਿੰਨਾ ਵੱਡਾ ਸਮਾਂ ਪਿਆ, ਮਹੀਨਾ, 2 ਮਹੀਨੇ, ਸਵਾ ਮਹੀਨੇ, 2.5 ਮਹੀਨੇ, ਜੋ ਵੀ ਪਿਆ, ਸ਼ਹਿਰ ਨੂੰ ਦਿਖਾ ਦਾਂਗੇ ਵੀ ਹਾਂ ਵੀ ਕੋਈ ਕੰਮ ਹੋਇਆ।
ਠੀਕ ਹੈ
ਸ਼ੁਕਰਾਨਾ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਵੀ ਮੈਨੂੰ ਮੀਤ ਪ੍ਰਧਾਨ ਬਣਾਇਆ ਗਿਆ।
ਜੀ।
ਦੂਜੀ ਗੱਲ ਵੀ ਆਪਾਂ ਤਾਂ ਸ਼ੁਰੂ ਤੋਂ ਇਹੀ ਭੈਣ ਤਾਂ ਸਾਨੂੰ ਤੁਹਾਨੂੰ ਪਤਾ ਵੀ ਕਿੰਨਾ ਫੰਡ ਲੈ ਕੇ ਆ ਰਹੇ ਇੱਥੇ, ਹੈ ਨਾ। ਹੁਣ ਉਹ ਸਾਡੀ ਕਮੇਟੀ ਦੀ ਨਲਾਇਕੀ ਮੰਨ ਲਓ, ਕੁਛ ਵੀ ਮੰਨ ਲਓ ਤੁਸੀਂ, ਜਿਨ੍ਹਾਂ ਨੇ ਇਹਨੂੰ ਯੂਜ਼ ਨਹੀਂ ਕੀਤਾ ਕੰਮ ਨੂੰ, ਪੈਸਿਆਂ ਨੂੰ। ਤੇ ਹੁਣ ਅਸੀਂ ਵਾਅਦਾ ਨਹੀਂ ਕੋਈ ਕਰਦੇ, ਤੁਸੀਂ ਸਾਡੇ ਕੰਮ ਦੇਖਿਓ ਬਸ, ਇਹੀ ਸਾਡੇ ਤਾਂ ਇਹੀ ਤੁਹਾਡੇ ਨਾਲ ਵਾਅਦਾ ਵਾ।
ਜੀ। ਮਤਲਬ ਤੁਸੀਂ ਨਹੀਂ ਬੋਲੋਗੇ, ਤੁਹਾਡਾ ਕੰਮ ਬੋਲੂਗਾ।
ਬਾਕੀ ਐਮਐਲਏ ਸਾਹਿਬ ਹੈਗੇ ਨੇ, ਕੰਮ ਬੋਲਣਗੇ ਸਾਡੇ।
ਅੱਜ ਦੋ ਕੁਰਸੀਆਂ ਲੱਗੀਆਂ ਉੱਥੇ, ਇਹ ਦੋਨੇ ਰਲ ਮਿਲ ਕੇ ਕੰਮ ਕਰਨਗੇ ਤੇ ਮੇਰੇ ਨਾਲ ਦੇ ਸਾਰੇ ਕੌਂਸਲਰਸ ਇਹ ਵਾਅਦਾ ਕਰਦੇ ਆ ਕਿ ਅਸੀਂ ਇਕੱਠੇ ਹੋ ਕੇ ਕੰਮ ਕਰਾਂਗੇ।
ਠੀਕ ਹੈ ਜੀ।
ਤੇ ਉਹਨਾਂ ਤੋਂ ਪੁੱਛੋ ਵੀ ਸ਼ਹਿਰ ਦੇ ਵਿਕਾਸ ਦੇ ਕੰਮਾਂ ਲਈ ਜਦ ਕੋਈ ਮੀਟਿੰਗ ਹੁੰਦੀ ਹੈ, ਤੁਸੀਂ ਐਬਸੈਂਟ ਕਿਉਂ ਹੁੰਦੇ ਹੋ?
ਜੀ, ਉਹਨਾਂ ਤੋਂ ਬਗੈਰ ਚੋਣ ਹੋ ਸਕਦੀ ਸੀ ਜੀ?
ਹੋ ਸਕਦੀ ਹੈ, ਕੋਰਮ ਹੈ, ਕੋਰਮ ਪੂਰਾ ਹੋ ਸਕਦਾ।
ਠੀਕ ਹੈ ਜੀ, ਮਿਹਰਬਾਨੀ।
ਸਟੇਟਸ ਵੀ ਲਾਣਾ ਨਾ।
ਹਾਂ,
ਹੁਣ ਬਣਾ ਕੇ ਰੀਲ ਪਾ ਦੇ।
ਆਜੋ ਭੈਣ, ਇੱਕ ਮਿੰਟ ਆ ਵੀ ਦੇਖੋ ਪਿੱਛੇ ਜੀ।
ਆਪਣੀ ਫੋਟੋ ਖੜੇ ਜੀ।
ਤੂੰ ਕਹਿ ਰਿਹਾ ਨਾ ਜੇ ਤੂੰ ਨਾ ਜੰਮਦੀ ਮੈਂ ਕਿੱਥੋਂ ਵਿਆਹੀ। ਕੀ ਕਹਿੰਦੇ ਹੋ? ਨਹੀਂ
ਕਰ ਦਿਓ।
ਮੁਬਾਰਕਾਂ ਜੀ।
ਮੁਬਾਰਕਾਂ ਜੀ, ਬਹੁਤ ਬਹੁਤ ਜੀ।
ਚਲੋ ਬਈ, ਆਹ ਚ ਪਾ ਕੇ ਰੱਖ ਲਾ ਸਾਰੇ ਫਿਰ।
ਇੱਕ ਮਿੰਟ ਪਾ ਲਈਏ ਆਪਾਂ। ਲਓ ਜੀ, ਕਰਾਓ ਜੀ, ਆ ਕਰਾਓ ਜੀ।
ਮੈਂ ਬੇਟਾ ਮੈਂ
ਬੇਟਾ ਤੂੰ ਕਰਾ ਦੇ।
ਸਬਰਵਾਲ।
ਬੇਟਾ ਤੂੰ ਫੋਟੋ ਕਰਾ। ਪ੍ਰਧਾਨ ਪ੍ਰਧਾਨ ਜੀ ਆਓ। ਪ੍ਰਧਾਨ ਜੀ, ਇੱਕ ਮਿੰਟ ਦੇਖਿਓ ਉਧਰ ਆਈ ਦੇਖਿਓ।
ਜੱਗੀ, ਤੂੰ ਕੁਰਸੀ ਤੋਂ ਫਿਰ ਉੱਠ ਜਾਣਾ। ਉਹ ਜੱਗੀ, ਕੁਰਸੀ ਤੋਂ ਫਿਰ ਉੱਠ ਜਾਣਾ, ਬਹਿ ਜਾ ਹੁਣ। ਕੁਰਸੀ ਦਾ ਤਾਂ ਰੌਲਾ ਸਾਰਾ।
ਜੱਗੀ ਉੱਠੀ ਮਾੜਾ ਜਿਹਾ।
ਮਸਲਾ ਹੀ ਕੁਰਸੀ ਦਾ।
ਇੱਕ ਮਿੰਟ ਜੱਗੀ ਉੱਠੀ ਮਾੜਾ ਜਿਹਾ।
ਫੋਟੋ ਕਰਿਓ। ਦੁਬਾਰਾ ਕਰੋ ਜੀ।
ਮਸਲਾ ਕੁਰਸੀ ਦਾ ਹੈ।
ਓਕੇ।
ਬਾਂਹ ਥੱਲੇ ਕਰ, ਫੋਨ ਕਰ। ਚਲੋ ਜੀ, ਕਰਾ ਲਓ ਜੀ ਹੁਣ।
ਓਕੇ।